ਪਠਾਨਕੋਟ ਦੀ ਤੀਨੇ ਵਧਾਇਆ ਪੰਜਾਬ ਦਾ ਮਾਣ ਇੰਡੀਅਨ 에ਅਰਫੋਰਸ ਅਕੈਡਮੀ ਚ ਹੋਈ ਸਿਲੈਕਸ਼ਨ ਪਰਿਵਾਰ ਚ ਖੁਸ਼ੀ ਦਾ ਮਾਹੌਲ 1 ਸਾਲ ਟ੍ਰੇਨਿੰਗ ਲੈਣ ਤੋਂ ਬਾਅਦ ਮੋੜਿਆਂ ਤੇ ਲੱਗਣ ਗਿਆ 에ਅਰਫੋਰਸ ਦੀਆਂ ਫਿਤੀਆਂ ਅੱਜ ਦੀਆਂ ਕੁੜੀਆਂ ਕਿਸੇ ਵੀ ਖੇਤੇ 'ਚ ਮੁੰਡਿਆਂ ਤੋਂ ਪਿੱਛੇ ਨਹੀਂ ਹਨ ਫੇਰ ਚਾਹੇ ਉਹ ਦੇਸ਼ ਦੀ ਸਰਕਾਰ 'ਚ ਹੋਣਾ ਦਾ ਯੋਗਦਾਨ ਹੋਵੇ ਜਾਂ ਫੇਰ ਕਿਸੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਦੀ ਗੱਲ ਹੋਵੇ ਹਰ ਥਾਂ ਤੇ ਤੀਆਂ ਵੱਲੋਂ ਆਪਣਾ ਯੋਗਦਾਨ ਦਿੱਤਾ ਜਾ ਰਿਹਾ ਹੈ ਅਤੇ ਅਜਿਹਾ ਹੀ ਕੁਝ ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲਿਆ ਹੈ ਜਿੱਥੇ ਇੱਕ ਪਰਿਵਾਰ ਦੀ ਬੇਟੀ ਵੱਲੋਂ 에ਅਰਫੋਰਸ ਅਕੈਡਮੀ 'ਚ ਥਾਂ ਗਜ਼ਲ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ ਅਤੇ ਆਪਣੀ ਧੀ ਦੀ ਇਸ ਕਾਮਯਾਬੀ ਨੂੰ ਵੇਖਦੇ ਹੋਏ ਪਰਿਵਾਰ ਅਤੇ ਰਿਸ਼ਤੇਦਾਰਾਂ 'ਚ ਖੁਸ਼ੀ ਦਾ ਮਾਹੌਲ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਵਾਲਿਆਂ ਨੇ ਕਿਹਾ ਕਿ ਉਹਨਾਂ ਦੀ ਧੀ ਵੱਲੋਂ ਪਿ ਸਮੇਂ ਤੋਂ ਇਸ ਪਾਸੇ ਪ੍ਰਯਾਸ ਕੀਤਾ ਜਾ ਰਿਹਾ ਸੀ ਅਤੇ ਇਸ ਵਾਰ ਮੈਰਿਟ ਲਿਸਟ 'ਚ ਨਾਮ ਆਉਣ ਤੇ ਉਹਨਾਂ ਦੀ ਤੀ ਦਾ ਸੁਪਨਾ ਪੂਰਾ ਹੋਇਆ ਹੈ ਅਤੇ ਆਪਣੀ ਤੀ ਦੀ ਇਸ ਕਾਮਯਾਬੀ ਤੇ ਸਾਨੂੰ ਮਾਣ ਹੈ ਦੂਜੇ ਪਾਸੇ ਜਦ ਇਸ ਸੰਬੰਧੀ 에ਅਰਫੋਰਸ ਦੀ ਮੈਰਿਟ ਲਿਸਟ 'ਚ ਆਉਣ ਵਾਲੀ ਹਰਨੂਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਮੇਰੀ ਇਸ ਸਫਲਤਾ ਦੇ ਪਿੱਛੇ ਮੇਰੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਇਸ ਪਾਸੇ ਪ੍ਰਯਾਸ ਕੀਤਾ ਜਾ ਰਿਹਾ ਸੀ ਪਰ ਕਾਮਯਾਬੀ ਹੁਣ ਮਿਲੀ ਹੈ ਉਹਨਾਂ ਕਿਹਾ ਕਿ ਹੁਣ 1 ਸਾਲ ਦੀ ਟ੍ਰੇਨਿੰਗ ਹੋਵੇਗੀ ਅਤੇ ਉਸ ਦੇ ਬਾਅਦ ਉਹਨਾਂ ਦੇ ਮੋਢਿਆਂ ਤੇ ਫਲਾਈਂਗ ਅਫਸਰ ਦੀ ਨਾਮ ਹਰਨੂਰ ਸਿੰਘ ਹੈ ਔਰ ਮੈਂ 에어ਫੋਰਸ ਦੀ ਮੈਰਿਟ ਲਿਸਟੋਂ ਹੁੰਦੀ ਹੈ ਉਹਦੇ ਵਿੱਚ ਸ਼ਾਰਟਲਿਸਟ ਹੋਈ ਆ ਐਜੂਕੇਸ਼ਨ ਬ੍ਰਾਂਚ ਤੇ ਵਿੱਚ ਮੇਰੀ ਹੁਣ 1 ਸਾਲ ਲਈ ਇੰਡੀਅਨ 에어ਫੋਰਸ ਜਿਹੜੀ 에어ਫੋਰਸ ਅਕੈਡਮੀ ਦੁੰਦੀਗਲ ਤੇਲੰਗਾਨਾ ਦੇ ਵਿੱਚ ਹੈਗੀ ਹੈ ਉੱਥੇ ਮੇਰੇ ਸਾਲ ਦੀ ਟ੍ਰੇਨਿੰਗ ਹੋਏਗੀ ਔਰ ਸਾਲ ਬਾਅਦ ਮੇਰੇ ਕੰਦਿਆਂ 'ਤੇ ਫਲਾਈਂਗ ਆਫੀਸਰ ਦੀ ਸਟ੍ਰਿਪਸ ਲੱਗਣਗੀਆਂ ਕਿਵੇਂ ਦਾ ਕਿਵੇਂ ਦਾ ਸਫਰ ਇਹ ਸਫਰ ਜਿਆ ਨੇ ਇਤੋਂ ਤੱਕ ਕੰਟਿਨਿਊ ਮੇਰਾ ਸਫਰ ਕਹਿ ਹੀ ਸਕਦੇ ਆ ਕਿ ਕਾਫੀ ਸਮਾਂ ਲੱਗ ਗਿਆ ਇਸ ਟਰੇਮ ਨੂੰ ਪਾਣ ਲਈ ਕਿਉਂਕਿ ਮੈਂ 19 ইয়ারਸ ਦੀ ਸੀਗੀ ਜਦੋਂ ਮੈਂ ਫਰਸਟ ਟਾਈਮ ਰਿਕਮੈਂਡ ਹੋਈ ਸੀਗੀ ਔਰ ਮੈਂ ਫਰਸਟ ਟਾਈਮ ਮੈਰਿਟ ਆਊਟ ਹੋ ਗਈ ਸੀਗੀ ਸੋ ਇਹ 5 ਸਾਲਾਂ ਦਾ ਸਫਰ ਇਹ ਮੈਂ ਇਹਦੇ ਵਿੱਚ ਆਪਣੀ ਅੰਡਰਗ੍ਰੈਜੂਏਸ਼ਨ ਮਾਸਟਰਸ ਕੰਪਲੀਟ ਕੀਤੀ ਹੈ ਫਿਲਹਾਲ ਮੈਂ ਜੌਬ ਕਰ ਰਹੀ ਹਾਂ ਬਿਗ 4 ਦੇ ਵਿੱਚ ਸੋ ਜੌਬ ਦੇ ਨਾਲ-ਨਾਲ ਪੜ੍ਹਾਈ ਪੜ੍ਹਾਈ ਦੇ ਨਾਲ-ਨਾਲ ਆਪਣੇ ਸੁਪਨੇ ਨੂੰ ਫੋਲੋ ਕਰਨ ਦਾ ਸਟਰਗਲ ਇਹ ਮੇਰਾ ਲਾਈਫ ਰਹੀ ਹੈ 올 ਟੂਗੇਦਰ ਇਹਦੇ ਵਿੱਚ ਸਮ ਅਪ ਕਰੂੰਗੀ ਜੇ ਤੁਹਾਨੂੰ ਪਤਾ ਲੱਗਾ ਤੁਸੀਂ ਪੇਰ ਕਰ ਚੁੱਕੇ ਹੋ ਜੇ ਸਲੈਕਟ मैरिट तो तो परसों आई है और जो ये मैरिट आई मेरी कजन ने चेक की जिमें पता चलिया कि आफ्टर फाइव अटैम्प्ट मैं इस बारी मैरिट के इन हो गई हाँ मेरे लिए बहुत ही ज्यादा व्डी मूवमेंट सी और मैं बिल्कुल बिलीव नहीं कर पा रही थी कि यह सही हो गया है ਮੈਂ ਅਬ ਵਰਕ ਫਰਮ ਹੋਮ ਕਰ ਰਹੀ ਹਾਂ ਫਿਲਹਾਲ ਫਿਰ ਮੈਂ ਜਦੋਂ نیچے ਆ ਕੇ ਆਪਣੀ ਫੈਮਿਲੀ ਨੂੰ ਦੱਸਿਆ ਮੇਰੇ ਪਾਪਾ ਮੰਮਾ ਦਾਦੀ ਆਮਾ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ ਬਹੁਤ ਹੀ ਵੱਡੀ ਵੱਡੀ ਮੂਮੈਂਟ ਸੀਗੀ ਫॉर ਅ ਸੈਕਿੰਡ ਕਿ ਆਪਾਂ ਇੱਕਦਮ ਲੌਸਟ ਹੋ ਗਏ ਸੀਗੇ ਉਸ ਖੁਸ਼ੀ ਨੂੰ ਸੈਲੀਬ੍ਰੇਟ ਕਰਨ ਲਈ ਉਸ ਤੋਂ ਬਾਅਦ ਆਪਾਂ ਬਾਬਾ ਜੀ ਦੇ ਘਰੇ ਜਾ ਕੇ ਗੁਰਦੁਆਰੇ ਸਾਹਿਬ ਜਾ ਕੇ ਆਪਾਂ ਪੂਰੀ ਫੈਮਿਲੀ ਨੇ ਸ਼ੁਕਰਾਨਾ ਕੀਤਾ ਸੋ ਬਹੁਤ ਹੀ ਅੱਛੀ ਮੂਮੈਂਟ ਸੀਗੀ ਹਜੇ ਤੱਕ ਮਤਲਬ ਕਿ ਆਪਾਂ ਸੈਲੀਬ੍ਰੇਟ ਕਰ ਰਹੇ ਆ ਤੁਹਾਡੀ ਪ੍ਰੈਜ਼ੈਂਸ ਇਸ ਨੂੰ ਬਹੁਤ ਵੱਡੀ ਬਣਾ ਰਹੀ ਐ ਇਸ ਮੂਮੈਂਟ ਨੂੰ 올 ਟੁਗੇਦਰ ਤਾਂ ਕਿ ਹੁਣ ਤੱਕ ਕਿੰਨੇ ਕਿੰਨੇ ਕਿਦੇ ਕਿਦੇ ਬੁਣ ਆ ਚੁੱਕੇ ਮੈਨੂੰ ਮੇਰੀ ਫੈਮਿਲੀ ਰਿਲੇਟਿਵਸ ਫਰੈਂਡਸ ਮੇਰੇ ਟੀਚਰਸ ਮੇਰੇ ਬਹੁਤ ਸਾਰੇ ਦੋਸਤ ਮੇਰਾ ਬਿਕੋਜ਼ ਮੈਂ ਬਹੁਤ ਅਲੱਗ-ਅਲੱਗ ਜਗਾਵਾ ਤੇ ਰਹੀ ਹਾਂ ਪੜ੍ਹੀ ਐ ਜੌਬ ਕੀਤੀ ਐ ਸੋ ਮੇਰੇ ਬਹੁਤ ਵਾਈਡ ਫਰੈਂਡ ਸਰਕਲ ਹੈਗਾ ਸੋ ਮੈਨੂੰ ਸਾਰਿਆਂ ਦੀ ਕਾਲਸ ਔਰ ਵਿਸ਼ੇਸ ਮੈਸੇਜਸ ਆ ਰਹੇ ਨੇ ਮੈਨੂੰ ਕੁਝ ਦਿਨ ਪਹਿਲੇ ਆਪਣੇ ਪੰਜਾਬ ਦੇ ਕੈਬਨਿਟ ਮਿਨਿਸਟਰ ਹੈਗੇ ਨੇ ਉਹਨਾਂ ਦਾ ਵੀ ਮੈਨੂੰ ਕਾਲ ਆਇਆ ਕਠਾਰੂ ਚੱਕ ਦੇ ਜਿਹੜੇ ਕੈਬਨਿਟ ਮਿਨਿਸਟਰ ਨੇ ਉਹਨਾਂ ਦਾ ਕਾਲ ਆਇਆ ਉਹਨਾਂ ਨੇ ਬਹੁਤ ਹੀ ਪਿਆਰ ਨਾਲ ਬਹੁਤ ਹੀ ਨਿੱਗੀਆਂ ਮੈਨੂੰ ਵਧਾਈਆਂ ਦਿੱਤੀਆਂ ਨੇ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਮਤਲਬ ਕਿ ਨੇੜੇ ਨੀਅਰ ਫਿਊਚਰ ਦੇ ਵਿੱਚ ਜ਼ਰੂਰ ਆਣਗੇ ਔਰ ਮਿਲ ਕੇ ਜਾਣਗੇ ਉਹਨਾਂ ਨੇ ਬਹੁਤ ਸ਼ਾਬਾਸ਼ੀ ਦਿੱਤੀ ਹੈ ਮੈਨੂੰ ਇਸ ਚੀਜ਼ ਦੇ ਲਈ ਲੋਕਾਂ ਦਾ ਬਚਨ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਪਣਾ ਹਾਲ ਘੁਲ ਕੇ ਨਸ਼ਿਆਂ ਦੇ ਵਿੱਚ ਦ ਮੈਂ ਇਹੋ ਹੀ ਕਹੂੰਗੀ ਕਿ ਤੁਸੀਂ ਆਪਣੀ ਜਵਾਨੀ ਨਾ ਰੋਲੋ ਇੱਕ ਮਕਸਦ ਢੂੰਡੋ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਲੱਭੋ ਆਪਣੀ ਜ਼ਿੰਦਗੀ ਦਾ ਔਰ ਫਿਰ ਉਹਨੂੰ ਫੋਲੋ ਕਰਨ ਦੇ ਪਿੱਛੇ ਲੱਗ ਜਾਓ ਕਿਸੇ ਚੀਜ਼ ਦੀ ਪਰਵਾਹ ਨਾ ਕਰੋ ਜਦੋਂ ਤੁਹਾਡੇ ਕੋਲ ਸੁਪਨਾ ਹੋਏਗਾ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਕੋਲ ਟਾਈਮ ਹੋਏਗਾ ਕਿ ਤੁਸੀਂ ਨਸ਼ਿਆਂ ਬਾਰੇ ਸੋਚ ਵੀ ਪਾਓ ਮੇਰਾ ਨਾਮ ਸਰਬਜੀਤ ਕੋਹੜਾ ਅੱਜ ਮੈਨੂੰ ਬਹੁਤ ਖੁਸ਼ੀ ਆ ਕਿ ਮੇਰੀ ਬੇਟੀ ਨੇ ਮਤਲਬ ਇੰਡੀਅਨ 에ਅਰ ਫੋਰਸ ਦੇ ਵਿੱਚ ਜਿਹੜੀ ਸਿਲੈਕਟ ਹੋਈ ਆ ਸ਼ੁਰੂ ਤੋਂ ਹੀ ਮੇਰੀ ਬੇਟੀ ਦਾ ਔਰ ਮੇਰੇ ਹਸਬੰਡ ਔਰ ਦਾਦੀ ਇਸ ਦੀ ਦਾਦੀ ਦਾ ਜਿਹੜਾ ਸਪਨਾ ਸੀਗਾ ਕਿ ਬੱਚੇ ਜਿਹੜੇ ਆ ਉਹ ਡਿਫੈਂਸ ਜਾਣ ਕਿਉਂਕਿ ਇਹਨਾਂ ਦੀ ਜਿਹੜੀ ਐਜੂਕੇਸ਼ਨ ਆ ਉਹ ਆਰਮੀ 에ਅਰ ਫੋਰਸ ਸਕੂਲ ਦੀ ਸ਼ੁਰੂ ਤੋਂ ਹੀ ਜੜੀ ਰਹੀ ਹੈ ਔਰ ਹਨੂਰ ਦਾ ਜਿਹੜਾ ਵੱਡਾ ਬ੍ਰਦਰ ਹੈ অলਰੈਡੀ ਜਿਹੜਾ ਇਹ ਇੰਡੀਅਨ 에ਅਰ ਫੋਰਸ ਵਿੱਚ ਐਜ਼ ਅ ਪਾਇਲਟ ਜਿਹੜਾ ਉਹ ਵਰਕ ਕਰ ਰਿਹਾ ਹੈ ਜੌਬ ਕਰ ਰਿਹਾ ਹੈ ਔਰ ਇਹ ਆ ਕਿ ਨੂਰ ਦਾ ਜਿਹੜਾ ਸੀਗਾ ਕਿਉਂਕਿ ਮੈਂ ਨੂਰ ਦੇ ਨਾਲ ਇੰਨਾ ਨਹੀਂ ਰਹੀ ਛੋਟੇ ਹੁੰਦੇ ਤੋਂ ਪਰ ਉਹਦੇ ਦਾਦੀ ਔਰ ਉਹਦੇ ਪਾਪਾ ਜਿਹੜੇ ਸ਼ੁਰੂ ਤੋਂ ਹੀ ਰਹੇ ਆ ਆ ਰੇ ਨੂਰ ਹਮੇਸ਼ਾ ਨੂਰ ਨੂੰ ਨੂਰ ਨੇ ਮਤਲਬ ਬੜਾ ਸਟਰਗਲ ਹੈ ਜਦੋਂ ਦੇਖਣਾ ਮਤਲਬ ਕਦੀ ਵੀ ਇਹ ਨਹੀਂ ਹੁੰਦੇ ਸੋਚਿਆ ਕਿ ਮੈਂ ਮਤਲਬ ਅਜ ਮਤਲਬ ਕਿਸੇ ਵੀ ਕੋਈ ਨਹੀਂ ਜਾਣਾ ਮਤਲਬ ਸਟੱਡੀ ਲਈ ਨਹੀਂ ਹਮੇਸ਼ਾ ਨੇ ਕਹਿਣਾ ਮਮਾ ਮੈਂ ਪਾਸ ਹੋऊंगी ਮਮਾ ਮੈਂ ਜਾਣਾ ਆ 3 ਵਜੇ ਤੇ ਪਾਪਾ ਨੇ ਬੱਸ ਸਟੈਂਡ ਤੇ ਛੱਡ ਕੇ ਆਣਾ ਕਦੀ ਇਨੇ ਹੇਜਿਟੇਟ ਨਹੀਂ ਕਰਨਾ ਜਿਸ ਤਾ ਵੀ ਨੇ ਟੀ-ਸ਼ਰਟ ਡਾਲੀ ਆ ਬਸ ਉਸੇ ਤਰ੍ਹਾਂ ਜਾਣਾ ਪਰ ਮੈਂ ਅੱਜ ਇਹੀ ਸਾਰੇ ਪੇਰੈਂਟਸ ਨੂੰ ਮੋਰ ਮਦਰਜ਼ ਵੀ ਕਹੂੰਗੀ ਕਿ ਬੇਟੀਆਂ ਟਰਸਟ ਰੱਖੋ ਮਦਰ ਦੇ ਨਾਲ ਨਾਲ ਫਰੈਂਡ ਬਣੋ ਆਰ ਹਮੇਸ਼ਾ ਜਿਹੜੀਆਂ ਵਾ ਬੇਟੀਆਂ ਤੁਹਾਡਾ ਸਾਥ ਦੇਣਗੀਆਂ ਔਰ ਕਦੇ ਵੀ ਉਹ ਮਤਲਬ ਘਮਰਾ ਨਹੀਂ ਹੋਣਗੀਆਂ ਔਰ ਅੱਛਾ ਜਿਹੜਾ ਉਹ ਮਾਲਕ ਦੇ ਨਾਲ ਵੀ ਥੋੜਾ ਜੁੜੋ ਦੇਖੋ ਜੀਵਨ ਜਿਹੜਾ ਜੀਵਨ ਜੀਣਾ ਆਏ ਆ ਆਪਾਂ ਬਸ ਜੁੜਨਾ ਚਾਹੀਦਾ ਪਤਾ ਲੱਗਾ ਮੋ ਵੀ ਬੇਟੀ ਨੇ ਇਹ ਮੋਰਚਾ ਜਿਹੜਾ ਫਟੇ ਕਰ ਲਿਆ ਤੇ ਕਿਵੇਂ ਦਾ ਸਾਰੇ ਪਰਿਵਾਰ ਦੇ ਵਿੱਚ ਕਿੰਨੇ ਦਾ ਮਾਣ ਸਾਰੇ ਸਾਰੇ ਦਾਦੀ ਇਹਦੇ ਪਾਪਾ ਔਰ ਅਨਵੂਰ ਉਹਦੀ ਕਜਨ ਆਏ ਹੋਇਆ ਬਹੁਤ ਖੁਸ਼ੀ ਸੀਗੇ ਅਸੀਂ ਚਲੋ ਨੂਰ ਦਾ ਜੋ ਸੁਪਨਾ ਸੀਗਾ ਡ੍ਰੀਮ ਸੀਗਾ ਉਹ ਜਿਹੜਾ ਫੁੱਲਫਿਲ ਹੋਇਆ ਹੈ ਦੇਖ ਉਹਨਾਂ ਨੂੰ ਬੱਚਿਆਂ ਵਿੱਚ ਆ ਜਣਾ ਹਮੇ ਜਿਹੜੇ ਆਪਣੀ ਲਾਈਫ ਨੂੰ ਭੁੱਲ ਕੇ ਜਿਹੜਾ ਆਸ਼ਾਂ ਵਿੱਚ ਨੇ ਮੈਂ ਉਹ ਬੱਚਿਆਂ ਨੂੰ ਵੀ ਕਹਿਣਾ ਚਾਹੂੰਗੀ ਔਰ ਪੇਰੈਂਟਸ ਨੂੰ ਵੀ ਦੇਣਾ ਸੁਨਿਆ ਦੇਣਾ ਚਾਹੂੰਗੀ ਕਿ ਆਪ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦੀ ਜਿਹੜੀ ਥੋੜੀ ਜੀ ਗਾਈਡਲਾਈਨਸ ਉਹਨਾਂ ਦੇ ਨਾਲ ਅਟੈਚ ਰਹਿਣ ਉਹਨਾਂ ਨੂੰ ਕਾਉਂਸਲ ਕਰਨ ਉਹਨਾਂ ਨੂੰ ਚੈੱਕ ਕਰਨ ਉਹਨਾਂ ਦੀਆਂ ਜਿਹੜੀਆਂ ਜੋ ਵੀ ਉਹਨਾਂ ਦੀਆਂ ਭਾਵਨਾਵਾਂ ਹੈਗੀਆਂ ਉਹਨਾਂ ਦੀ ਫੀਲਿੰਗ ਨੂੰ ਸਮਝਣ ਕਿ ਕੀ ਬਣਨਾ ਚਾਹੁੰਦੇ ਆ ਕੀ ਕਰਨਾ ਚਾਹੁੰਦੇ ਆ ਮਤਲਬ ਇਹ ਨਹੀਂ ਹੈ ਕਿ ਇੱਕਦਮ ਤੀ ਹੋ ਦੇ ਤੀ ਥੋਪ ਦੋ ਜਾ ਉਹਨੂੰ ਡਾਂਟੋ ਨਹੀਂ ਉਹਨਾਂ ਦੀਆਂ ਜਿਹੜੀਆਂ ਜੋਦ ਹਨ ਐਕਸਪ੍ਰੈਸ ਭਾਵਨਾਵਾਂ ਆਇਆ ਫੀਲਿੰਗ ਉਹਨੂੰ ਸਮਝੋ ਉਹਦੇ ਉਸ ਵੱਲ ਚੱਲਣ ਦਿਓ ਬੱਚਾ ਕਦੇ ਵੀ ਨਸ਼ਾ ਨਹੀਂ ਕਰੇਗਾ ਮੈਂ ਦੱਸਦਾ ਕਿ ਆਮ ਵਰਕਿੰਗ ਐਜ਼ ਅ ਅਫੀਸ਼ੀਅਲ ਟਿਕ ਪ੍ਰਿੰਸੀਪਲ ਐਟ ਗਵਰਨਮੈਂਟ ਸੈਨੇਸ ਕੈਂਡੀ ਸਕੂਲ ਕਤਲਾਉ ਸੋ ਰਹੀ ਗੱਲ ਬੇਟੀ ਦੇ ਮਕਾਮ ਹਾਸਲ ਕਰਨ ਦੀ ਕਿਹੜਾ ਪਿਓ ਆ ਵੀ ਜਿਹੜਾ ਖੁਸ਼ ਨਾ ਹੋਊਗਾ ਕਿ ਉਹਦੀ ਧੀ ਨੇ ਜਿਹੜਾ ਵਾ ਅਸਮਾਨਾਂ ਦੇ ਵਿੱਚ ਉੱਡਣਾ ਸੋ ਇਸ ਤੋਂ ਵੱਧ ਖੁਸ਼ੀ ਕੀ ਹੋ ਸਕਦੀ ਆ ਅੱਗੇ ਮੇਰਾ ਬੇਟਾ ਉੜਦਾ ਉਹਨਾਂ ਗੱਬੇ ਤੇ ਵੀ ਉਡੂਗੀ ਹੈ ਤੁਸੀਂ ਦੱਸੋ ਹੋਰ ਮੈਂ ਦੱਸੋ ਆਪਣੀ ਖੁਸ਼ੀ ਕਿਵੇਂ ਜ਼ਾਹਿਰ ਕਰਕੇ ਦੱਸਾਂ ਤੁਹਾਨੂੰ ਪਲੀਜ਼ ਕਿਵੇਂ ਦਾ ਸਫਰ ਰਿਹਾ ਸਰ ਸਫਰ ਦੇਖੋ ਜੀ ਮੇਰਾ ਇੱਕ ਜ਼ਿੰਦਗੀ ਦਾ ਸ਼ੌਕ ਹੁੰਦਾ ਰਿਹਾ ਹੁਣ ਵੀ ਮੈਂ ਜਦੋਂ ਬੱਚਿਆਂ ਦੀ ਕਾਉਂਸਲਿੰਗ ਵਾਸਤੇ ਜਾਣਾ ਆਮ ਦਾ ਬੈਸਟ ਕਾਉਂਸਲਰ ਫੋਰ ਯਰ ਕਾਈਂਡ ਇਨਫੋਰਮੇਸ਼ਨ ਆ ਹੈਵ ਟੇਕਨ ਮਾਈ ਟ੍ਰੇਡਿੰਗ ਫਰਮ ਮੈਕਸੀਪਾ ਮੈਕਸੀਪਾ ਚੰਡੀਗੜ੍ਹ ਈਵਨ ਫਰਮ ਐਮ ਐਚ ਆਰ ਡੀ ਬੰਗਲੌਰ ਮੇਰੇ ਤੇ ਗੌਰਮੈਂਟ ਨੇ ਬਹੁਤ ਪੈਸਾ ਖਰਚਿਆ ਮੇਰੀ ਗੌਰਮੈਂਟ ਨੇ ਬਹੁਤ ਪੈਸਾ ਖਰਚਿਆ ਔਰ ਮੈਂ ਆਪਣੇ ਮੇਰੇ ਹੱਥਾਂ ਦੀਆਂ ਪੜਾਈਆਂ ਕੁੜੀਆਂ ਜਿਹੜੀਆਂ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਚੜੀਆਂ ਨੇ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਗਲਤ ਨਹੀਂ ਹੋ ਸਕਦੀਆਂ ਉਹ ਮੇਰੀਆਂ ਧੀਆਂ ਜਿਹੜੀਆਂ ਨੇ ਉਹ بڑے ਸਹੀ ਰਸਤੇ ਦੇ ਉੱਤੇ ਜਿਹੜੀਆਂ ਨੇ ਉਹ ਜਾਂਦੀਆਂ ਨੇ ਔਰ ਕਾਮਯਾਬ ਨੇ ਮੈਂ ਦਾਅਵੇ ਨਾਲ ਇਹ ਗੱਲ ਕਰ ਸਕਦਾ ਰਹੀ ਗੱਲ ਬੇਟੀ ਆਪਣੀ ਦੀ ਬੇਟੇ ਦੀ ਮੈਂ ਅਜ ਤੱਕ ਇਹਨਾਂ ਨਾਲ ਜਿੰਨੀਆਂ ਬੈਸਟ ਮੂਵੀਜ਼ ਆਉਂਦੀਆਂ ਉਹ ਮੈਂ ਜ਼ਰੂਰ ਇੰਜੋਏ ਕਰਦਾ ਥੀਏਟਰ ਦੇ ਵਿੱਚ ਘਰੇ ਨਹੀਂ ਮੈਂ ਕਰਦਾ ਮੈਂ ਥੀਏਟਰ ਦੇ ਵਿੱਚ ਜਾ ਕੇ ਦੇਖਣਾ ਹੁਣ ਜਦੋਂ ਆਪਾਂ ਉੜਦਾ ਪੰਜਾਬ ਮੂਵੀ ਆਈ ਅਸੀਂ ਇੱਕ ਸਾਈਡ ਤੇ ਮੇਰਾ ਮੁੰਡਾ ਬੈਠਾ ਇੱਕ ਸਾਈਡ ਤੇ ਕੁੜੀ ਬੈਠੀ ਆਈ ਖੂਬ ਇੰਜੋਏ ਕੀਤਾ ਮੂਵੀ ਨੂੰ ਖੂਬ ਚੰਗੀਆਂ ਮੋਟੀਆਂ-ਮੋਟੀਆਂ ਗਾਲਾਂ ਵੀ ਸੀ ਉਹਦੇ ਵਿੱਚ ਬਟ ਉਹਨਾਂ ਗਾਲਾਂ ਨੇ ਮੇਰੇ ਬੱਚਿਆਂ ਨੂੰ ਉਹ ਸਬਕ ਸਿਖਾਇਆ ਕਿ ਤਾਂ ਹੀ ਅੱਜ ਮੇਰੇ ਬੱਚੇ ਹੋ ਸਕਦਾ ਇੱਕ ਚੰਗੇ ਰਾਹ ਦੇ ਉੱਤੇ ਤੁਰੇ ਜਾਂਦੇ ਨੇ ਔਰ ਅੱਜ ਉਸ ਵੇਲੇ ਮੇਰੇ ਲਈ ਬੜੀ ਖੁਸ਼ੀ ਹੋਈ ਜਦੋਂ ਕਿ ਮੇਰੇ ਇਲਾਕੇ ਦੇ ਕੈਬਨਿਟ ਮਿਨਿਸਟਰ ਕਟਾਰੂ ਚੱਕ ਜੀ ਦੇ ਮੈਨੂੰ ਫੋਨ ਕੀਤਾ ਮੇਰੀ ਬੇਟੀ ਨੂੰ ਫੋਨ ਕੀਤਾ ਸਰਦਾਰ ਭਗਵੰਤ ਮਾਨ ਜੀ ਨੇ ਅ ਅਰੋੜਾ ਜੀ ਨੇ ਜਿਹੜਾ ਹੈ ਉਹ ਸਾਰਾ ਗਵਰਨਮੈਂਟ ਦੀ ਵੈਬਸਾਈਟ ਦੇ ਉੱਤੇ ਜਿਹੜਾ ਮੇਰੀ ਬੇਟੀ ਤੇ ਜਿਹੜੀਆਂ ਨਾਲ ਦੋ ਬੇਟੀਆਂ ਹੋਰ ਸਿਲੈਕਟ ਹੋਈਆਂ ਨੇ ਉਹਨਾਂ ਦਾ ਸਭ ਕੁਝ ਸ਼ੇਅਰ ਕੀਤਾ ਇਸ ਤੋਂ ਵੱਧ ਖੁਸ਼ੀ ਸਾਡੇ ਲਈ ਕੀ ਹੋ ਸਕਦੀ ਹੈ ਜੀ ਮੈਂ ਚਾਹੁੰਦਾ ਕਿ ਹਰ ਕੋਈ ਪਰਮਾਤਮਾ ਹਰ ਜੀਆ ਨੂੰ ਇਸ ਤਰ੍ਹਾਂ ਦੀ ਖੁਸ਼ੀਆਂ ਜੜੀ ਆ ਉਹ ਦਵੇ ਜੀ ਧੰਨਵਾਦ ਜੀ ਉਹਨਾ ਉਹਨਾ ਬੱਚਿਆਂ ਲਈ ਕੀ ਸੁਨੇਹਾ ਹੈ ਜੀ ਜਿਹੜੇ ਆਪਣੇ ਆਪ ਨੂੰ ਨਸ਼ੇ ਦੇ ਵਿੱਚ ਕਰੀ ਬਿਠੇ ਦੂਜਾ ਉਹਨਾਂ ਪੇਰੈਂਟਸ ਨੂੰ ਕੀ ਸਨੇਹਾ ਜਿਹੜੇ ਦੇਖੋ ਜੀ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਅਸੀਂ ਸਾਰੀ ਫੈਮਲੀ ਜਿਹੜੀ ਹੈ ਓਸ਼ੋ ਦੇ ਨਾਲ ਜੁੜੀ ਹੋਈਆਂ ਅਸੀਂ ਸਾਰੀ ਫੈਮਲੀ ਮੈਡੀਟੇਸ਼ਨ ਤੇ ਜਾਂਦੇ ਆ ਮੇਰੇ ਵਾਈਫ ਬਹੁਤ ਤਗੜੇ ਮੈਡੀਟੇਟਰ ਨੇ ਮੇਰੇ ਬੱਚੇ ਆ ਉਹ ਬਹੁਤ ਮੈਡੀਟੇਸ਼ਨ ਕਰਦੇ ਆ ਬਹੁਤ ਮੈਡੀਟੇਸ਼ਨ ਕਰਦੇ ਆ ਲੇਕਿਨ ਇਸ ਮੈਡੀਟੇਸ਼ਨ ਨੇ ਮੇਰੇ ਬੱਚਿਆਂ ਨੂੰ ਜਿਹੜਾ ਹੈ ਉਹ ਭਟਕਣਾ ਜਿਹੜਾ ਉਹ ਬਿਲਕੁਲ ਭੁਲਾ ਦਿੱਤਾ ਹੀ ਕੀ ਕਿਸੇ ਲਾਈਨ ਦੇ ਉੱਤੇ ਭਟਕਣਾ ਮੇਰੀ ਬੇਟੀ ਦਾਜੀ ਇਹ ਮੈਂ ਤੁਹਾਨੂੰ ਇੱਕ ਸ਼ੇਅਰ ਕਰਨੀ ਚਾਹੂੰਗਾ ਇਹ ਮੈਂ ਗੱਲ ਸ਼ੇਅਰ ਕਰਨੀ ਚਾਹੂੰਗਾ ਕਿ ਮੇਰੀ ਬੇਟੀ ਦਾ ਫੇਵਰਟ ਡਰੈਸ ਕੀ ਸੀ ਜੀ ਚੱਪਲ ਐਡੀਟਰਸ ਦਾ ਪਜਾਮਾ ਔਰ ਟੀ-ਸ਼ਰਟ ਪਾ ਕੇ ਤੇ ਚੱਲ ਜਾਜ ਦੇ ਉੱਤੇ ਆਪਣੀ ਕਿੱਟ ਲੈ ਕੇ ਇੰਨੇ ਚੜ ਜਾਣਾ ਔਰ ਮੈਨੂੰ ਲੱਗਦਾ ਵੀ ਮੇਰੀ ਬੇਟੀ ਤੇ ਸ਼ਾਇਦ ਸਾਰਾ ਇੰਡੀਆ ਜਿਹੜਾ ਹੈ ਔਰ ਇੱਕ ਦਿਨ ਵੀ ਮੇਰੀ ਬੇਟੀ ਬੇਟੀਆਂ ਜੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਬੱਚਿਆਂ ਨੂੰ ਸਹੀ ਐਜੂਕੇਸ਼ਨ ਹੈ ਮੈਂ ਦਾਅਵੇ ਨਾਲ ਇੱਕ ਗੱਲ ਕਹਿ ਸਕਦਾ ਕਿ ਉਹਨਾਂ ਬੱਚਿਆਂ ਨੂੰ ਕਿਸੇ ਕੈਰੀਅਰ ਦੀ ਆ ਜਿਹੜੇ ਬੱਚੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਇਹਨਾਂ ਨੇ ਪੈਸਾ ਖਰਚ ਕਰਕੇ ਉਹਨਾਂ ਨੂੰ ਕੋਈ ਲੋੜ ਨਹੀਂ ਆ ਜੇ ਤੁਹਾਡੇ ਬੱਚੇ ਦੀ ਐਜੂਕੇਸ਼ਨ ਸਹੀ ਆ ਤੁਹਾਡੇ ਬੱਚੇ ਨੂੰ ਜੇ ਇੱਕ ਚੰਗੇ ਟੀਚਰ ਮਿਲ ਜਾਂਦੇ ਆ ਤੇ ਇਹ ਗੱਲ 100% ਸਹੀ ਆ ਕਿ ਉਹ ਬੱਚਾ ਕਦੇ ਪਟਕਦਾ ਨਹੀਂ ਬੱਚੇ ਨੂੰ ਇੱਕ ਕਾਉਂਸਲਿੰਗ ਦੀ ਲੋੜ ਆ ਇੱਕ ਬੱਚੇ ਨੂੰ ਸਹੀ ਰਸਤਾ ਜਿਹੜੀ ਹੈ ਉਹ ਦੇਣ ਦੀ ਜ਼ਰੂਰਤ ਆ